ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ Amrit Bani ਚੈਨਲ ਤੇ ਆਪ ਸਭ ਜੀ ਦਾ ਤਹਿ ਦਿਲੋਂ ਸਵਾਗਤ ਕਰਦੀ ਹਾਂ। ਗੁਰੂ ਪਿਆਰੀ ਸਤਿ ਸੰਗਤ ਜੀ, ਅੱਜ ਮੈਂ ਆਪ ਸਭ ਜੀ ਨਾਲ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇੱਕ ਕਵਿਤਾ ਸਾਂਝੀ ਕਰਾਂਗੀ, ਜੋ ਕਿ ਇਸ ਪ੍ਰਕਾਰ ਹੈ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਇੱਕ ਸੀ ਮਾਤਾ ਗੁਜਰੀ, ਉਸ ਦੇ ਨਾਲ ਸਿਰਫ ਦੋ ਪੋਤੇ। ਵਿਛੜੇ ਆਪਣੇ ਟੱਬਰ ਨਾਲੋਂ ਖਾ ਸਰਸਾਂ ਵਿੱਚ ਗੋਤੇ। ਵਿਛੜੇ ਆਪਣੇ ਟੱਬਰ ਨਾਲੋਂ ਖਾ ਸਰਸਾਂ ਵਿੱਚ ਗੋਤੇ। ਤੁਰ ਪਏ ਬਿਨ ਸੋਚੇ ਬਿਨ ਸਮਝੇ ਮੰਜ਼ਿਲ ਕਿਹੜੀ। ਧੱਕੇ ਖਾਂਦੇ ਡਿੱਗਦੇ ਢਹਿੰਦੇ ਪਹੁੰਚ ਗਏ ਪਿੰਡ ਖੇੜੀ। ਧੱਕੇ ਖਾਂਦੇ ਡਿੱਗਦੇ ਢਹਿੰਦੇ ਪਹੁੰਚ ਗਏ ਪਿੰਡ ਖੇੜੀ। ਇਸੇ ਪਿੰਡ ਵਿੱਚ ਰਹਿੰਦਾ ਗੰਗੂ ਨੌਕਰ ਸੀ ਉਹ ਪੁਰਾਣਾ। ਹੋਣੀ ਬਣ ਕੇ ਮਿਲ ਗਿਆ ਪਾਪੀ ਉਹ ਖਸਮਾਂ ਨੂੰ ਖਾਣਾ। ਨਾਲੇ ਆਪਣੇ ਘਰ ਨੂੰ ਲੈ ਤੁਰ ਗਿਆ ਦੱਸ ਕੇ ਉਹ ਹਮਦਰਦੀ। ਬੀਤ ਗਿਆ ਦਿਨ ਔਖਾ ਸੌਖਾ ਪਲ ਪਲ ਰਾਤ ਗੁਜ਼ਰਦੀ। ਬੀਤ ਗਿਆ ਦਿਨ ਔਖਾ ਸੌਖਾ ਪਲ ਪਲ ਰਾਤ ਗੁਜ਼ਰਦੀ। ਸੌਂ ਗਈ ਦਾਦੀ ਪੋਤਿਆਂ ਨੂੰ ਦਿੰਦੀ ਦਿੰਦੀ ਲੋਰੀ। ਗੰਗੂ ਬੇਈਮਾਨ ਹੋ ਗਿਆ ਮੋਹਰਾਂ ਕਰ ਲੀਆਂ ਚੋਰੀ। ਸੁਣ ਕੇ ਖੜਕਾ ਨੀਂਦ ਖੁੱਲੀ ਜਦ ਮਾਂ ਨੇ ਦੇਖੀਆਂ ਮੋਹਰਾਂ। ਝੱਟ ਸਮਝ ਗਈ ਗੰਗੂ ਐ ਇਹ ਆਇਆ ਵਾਂਗਰ ਚੋਰਾਂ। ਝੱਟ ਸਮਝ ਗਈ ਗੰਗੂ ਐ ਇਹ ਆਇਆ ਵਾਂਗਰ ਚੋਰਾਂ। ਖਾ ਫਿਟਕਾਰਾਂ ਮਾਂ ਗੁਜਰੀ ਤੋਂ ਰਾਤ ਗੰਗੂ ਦੀ ਬੀਤੀ। ਸੂਬੇ ਨੂੰ ਜਾ ਦੱਸਿਆ ਉਸਨੇ ਲੂਣ ਹਰਾਮੀ ਕੀਤੀ। ਫੜ ਲਏ ਦਾਦੀ ਪੋਤੇ ਤਿੰਨੇ ਗੰਗੂ ਦੇ ਘਰ ਆ ਕੇ। ਇਹ ਨਿਰਦੋਸ਼ ਮੁਸੀਬਤ ਮਾਰੇ ਫਸ ਗਏ ਧੋਖਾ ਖਾ ਕੇ। ਇਹ ਨਿਰਦੋਸ਼ ਮੁਸੀਬਤ ਮਾਰੇ ਫਸ ਗਏ ਧੋਖਾ ਖਾ ਕੇ।
ਅਣਖ ਲਈ ਗੁਰੂ ਗੋਬਿੰਦ ਸਿੰਘ ਨੇ ਹੈ ਤਲਵਾਰ ਉਠਾਈ। ਸੂਬੇ ਵਰਗੇ ਪਾਪੀਆਂ ਦੀ ਹੈ ਉਸਨੇ ਨੀਂਦ ਉਡਾਈ। ਇਹ ਮਾਤਾ ਹੈ ਉਸ ਗੁਰ ਦੀ, ਇਹ ਸਨ ਉਸ ਦੇ ਬੱਚੇ। ਬਾਪ ਵਾਂਗਰਾਂ ਸੋਚ ਇਹਨਾਂ ਦੀ, ਵੀਰ ਬਹਾਦਰ ਸੱਚੇ। ਬਾਪ ਵਾਂਗਰਾਂ ਸੋਚ ਇਹਨਾਂ ਦੀ, ਵੀਰ ਬਹਾਦਰ ਬੱਚੇ। ਝੂਠਿਆਂ ਦਾ ਇਹ ਕੰਮ ਹਮੇਸ਼ਾ ਸੱਚਿਆਂ ਨਾਲ ਹੈ ਖਹਿਣਾ। ਸੂਬਾ ਕਹਿੰਦਾ ਬਾਪ ਦਾ ਬਦਲਾ ਬੱਚਿਆਂ ਕੋਲੋਂ ਲੈਣਾ। ਡੱਕ ਦਿੱਤੇ ਸੀ ਬੁਰਜ ਠੰਡੇ ਵਿੱਚ ਪਾਪੀ ਹੀ ਮੂਲ ਨ ਸੰਗੇ। ਦਾਦੀ ਮਾਤਾ ਬਿਰਧ ਸਰੀਰੋਂ ਬੱਚੇ ਪੈਰੋਂ ਨੰਗੇ। ਦਾਦੀ ਮਾਤਾ ਬਿਰਧ ਸਰੀਰੋਂ ਬੱਚੇ ਪੈਰੋਂ ਨੰਗੇ। ਇੱਕ ਤਾਂ ਠੰਡਾ ਬੁਰਜ ਉੱਪਰੋਂ ਪੋਹ ਮਾਘ ਦੀਆਂ ਰਾਤਾਂ। ਬਸ ਦਾਦੀ ਨੇ ਛੇੜ ਲਈਆਂ ਫਿਰ ਤੱਤੀ ਲੋਅ ਦੀਆਂ ਬਾਤਾਂ। ਕਿੰਜ ਪੜਦਾਦਾ ਸ਼ਹੀਦ ਹੋ ਗਿਆ ਤੱਤੀ ਲੋਅ ਤੇ ਬਹਿ ਕੇ। ਦੁਖੀਆਂ ਖਾਤਰ ਵਾਰ ਗਿਆ ਸਿਰ ਦਾਦਾ ਆਪੇ ਪੈ ਕੇ। ਦੁਖੀਆਂ ਖਾਤਰ ਵਾਰ ਗਿਆ ਸਿਰ ਦਾਦਾ ਆਪੇ ਪੈ ਕੇ। ਮਤੀ ਦਾਸ ਨੇ ਆਰੇ ਥੱਲੇ ਕਿਵੇਂ ਨਿਭਾਹੀ ਸਿੱਖੀ। ਗੁਰਸਿੱਖ ਦੀ ਸੀ ਪ੍ਰੀਤ ਆਰੇ ਦੇ ਦੰਦਿਆਂ ਨਾਲੋਂ ਤਿੱਖੀ। ਸਤੀ ਦਾਸ ਸੀ ਅੱਗ ਵਿੱਚ ਸੜ ਕੇ ਹੋਇਆ ਛਾਲੇ ਛਾਲੇ। ਗੁਰੂ ਸਾਹਮਣੇ ਭਾਈ ਦਿਆਲਾ ਖਾਂਦਾ ਰਿਹਾ ਉਬਾਲੇ। ਗੁਰੂ ਸਾਹਮਣੇ ਭਾਈ ਦਿਆਲਾ ਖਾਂਦਾ ਰਿਹਾ ਉਬਾਲੇ। ਰਹੇ ਗੌਰ ਨਾਲ ਸੁਣਦੇ ਬੱਚੇ ਅੰਮ੍ਰਿਤ ਵੇਲੇ ਤੀਕ। ਸੁਣ ਸੁਣ ਚਾਉ ਮਰਨ ਦਾ ਚੜ੍ਹਿਆ ਲੱਗੇ ਮੌਤ ਉਡੀਕਣ। ਚੜ੍ਹ ਗਿਆ ਸੂਰਜ ਨੀਵੀਂ ਪਾ ਕੇ ਪਾਪ ਨੇ ਛਾਤੀ ਤਾਣੀ। ਝੂਠ ਸੱਚ ਦੀ ਟੱਕਰ ਨਾਲੋਂ ਅਮਰ ਕਹਾਣੀ। ਝੂਠ ਸੱਚ ਦੀ ਟੱਕਰ ਨਾਲੋਂ ਅਮਰ ਕਹਾਣੀ।
ਪਾਪੀ ਹੋਏ ਇਕੱਠੇ ਸਾਰੇ, ਸਭਾ ਚੰਡਾਲ ਬੁਲਾਈ। ਸੱਚ ਨੂੰ ਫਾਹੇ ਲਾਉਣ ਦੀ ਖਾਤਰ ਆਣ ਕਚਹਿਰੀ ਲਾਈ। ਸੁੱਚਾ ਨੰਦ ਤੇ ਗੰਗੂ ਬ੍ਰਾਹਮਣ ਹੱਸਦੇ ਜ਼ਹਿਰਾ ਹਾਸਾ। ਜ਼ੁਲਮ ਵੇਖ ਕੇ ਹੱਸਣ ਵਾਲੇ ਆਏ ਤਮਾਸ਼ਾ। ਜ਼ੁਲਮ ਦੇਖ ਕੇ ਹੱਸਣ ਵਾਲੇ ਵੇਖਣ ਆਏ ਤਮਾਸ਼ਾ। ਪੇਸ਼ ਕਰੋ ਬੱਚਿਆਂ ਨੂੰ ਛੇਤੀ, ਸੂਬੇ ਹੁਕਮ ਸੁਣਾਇਆ। ਆਣ ਸਿਪਾਹੀ ਮਾਂ ਗੁਜਰੀ ਦੇ ਹੱਥ ਕਲੇਜੇ ਪਾਇਆ। ਤੋਰ ਦਿੱਤੇ ਦਾਦੀ ਨੇ ਦੇ ਕੇ ਪੋਤਿਆਂ ਨੂੰ ਥਾਪੀ। ਲੋਰੀਆਂ ਦੇਵਣ ਵਾਲੀ ਗੋਦੀ ਸੁੰਨੀ ਕਰ ਗਏ ਪਾਪੀ। ਲੋਰੀਆਂ ਦੇਵਣ ਵਾਲੀ ਗੋਦੀ ਸੁੰਨੀ ਕਰ ਗਏ ਪਾਪੀ। ਤੁਰ ਪਏ ਦੋਨੋਂ ਲਾਲ ਪਿਆਰੇ, ਜਾਂਦੇ ਹੱਸਦੇ ਗਾਉਂਦੇ। ਤੱਕਦੇ ਜਾਂਦੇ ਦਾਦੀ ਵੱਲ ਨੂੰ ਬੁੱਲਾਂ ਵਿੱਚ ਮੁਸਕਰਾਉਂਦੇ। ਰੱਬ ਅੱਗੇ ਅਰਦਾਸਾਂ ਕਰਦੀ ਹੱਥ ਬੰਨ੍ਹ ਗੁਜਰੀ ਮਾਤਾ। ਲਾਜ ਰੱਖੀ ਮੇਰੇ ਗੋਬਿੰਦ ਸਿੰਘ ਦੀ, ਤੇਰੇ ਹੱਥ ਵਿੱਚ ਦਾਤਾ। ਲਾਜ ਰੱਖੀ ਮੇਰੇ ਗੋਬਿੰਦ ਸਿੰਘ ਦੀ, ਤੇਰੇ ਹੱਥ ਵਿੱਚ ਦਾਤਾ। ਜੇ ਪੋਤੇ ਘਬਰਾ ਗਏ ਮੇਰੇ, ਦੇਖ ਵੈਰੀ ਦਾ ਗੁੱਸਾ। ਗੋਬਿੰਦ ਮੇਰਾ ਲਾਲ ਹਮੇਸ਼ਾ ਰਹੂ ਮੇਰੇ ਨਾਲ ਗੁੱਸਾ। ਆਖੇ ਗਾਮਾ ਲਾਡ ਤੇਰੇ ਨੇ ਮੇਰੇ ਪੁੱਤ ਵਿਗਾੜੇ। ਮੇਰੇ ਰੱਬਾ ਪੈ ਨਾ ਜਾਵਣ ਮਾਂ ਪੁੱਤਰ ਵਿੱਚ ਪਾੜੇ। ਮੇਰੇ ਰੱਬਾ ਪੈ ਨਾ ਜਾਵਣ ਮਾਂ ਪੁੱਤਰ ਵਿੱਚ ਪਾੜੇ। ਇਧਰ ਨਾਲ ਕਚਹਿਰੀ ਪਹੁੰਚੇ, ਆਉਂਦੇ ਫਤਿਹ ਬੁਲਾਈ। ਆਉਂਦੇ ਸਾਰ ਹੀ ਫਤਿਹ ਬੁਲਾ ਕੇ ਅੱਗ ਸੂਬੇ ਨੂੰ ਲਾਈ। ਉਮਰ ਨਿਆਣੀ ਗੱਲ ਸਿਆਣੀ, ਵੇਖ ਵੇਖ ਸੜਿਆ। ਖਾਏ ਕਚਹਿ ਕਚੀਚੀ ਤੂੜੀਆਂ ਪਾਵੇ, ਖੂਨ ਅੱਖਾਂ ਨੂੰ ਚੜ੍ਹਿਆ। ਖਾਏ ਕਚੀਚੀ ਤਿਊੜੀਆਂ ਪਾਵੇ, ਖੂਨ ਅੱਖਾਂ ਨੂੰ ਚੜ੍ਹਿਆ।
ਕਾਬੂ ਪਾ ਕੇ ਗੁੱਸੇ ਉੱਤੇ ਫੇਰ ਚਲਾਕੀ ਵਰਤੀ, ਨਾਲ ਪਿਆਰ ਦੇ ਕਹਿੰਦਾ ਆਓ ਇਸਲਾਮ ਵਿੱਚ ਹੋ ਜੋ ਭਰਤੀ। ਕਦੇ ਜ਼ਬਾਨੋਂ ਮਿੱਠਾ ਬੋਲੇ, ਕਦੇ ਗੁੱਸੇ ਵਿੱਚ ਬੋਲੇ, ਕਦੇ ਜਗੀਰਾਂ ਲਾਲਚ ਦੇਵੇ, ਕਦੇ ਧੀਆਂ ਦੇ ਡੋਲੇ। ਕਦੇ ਜਗੀਰਾਂ ਲਾਲਚ ਦੇਵੇ, ਕਦੇ ਧੀਆਂ ਦੇ ਡੋਲੇ। ਇਹ ਪਰ ਕਿੱਦਾਂ ਡੋਲਣ ਬੱਚੇ ਗੁਰੂ ਗੋਬਿੰਦ ਦੇ ਜਾਏ, ਰਹੇ ਖਲੋਤੇ ਹਿੱਕ ਤਾਣ ਕੇ ਦਾਦੀ ਜੀ ਦੇ ਸਿਖਾਏ। ਦੋ ਦਿਨ ਰਹੀ ਕਚਹਿਰੀ ਲੱਗਦੀ, ਕੁਝ ਵੀ ਪਿਆ ਨਾ ਪੱਲੇ। ਹਾਰ ਕੇ ਜੱਜ ਸਜ਼ਾ ਸੁਣਾਉਂਦੇ ਦਿਓ ਨੀਹਾਂ ਦੇ ਥੱਲੇ। ਹੱਸ ਕੇ ਜੱਜ ਸਜ਼ਾ ਸੁਣਾਉਂਦੇ ਦਿਓ ਨੀਹਾਂ ਦੇ ਥੱਲੇ। ਹਾਰ ਕੇ ਜੱਜ ਸਜ਼ਾ ਸੁਣਾਉਂਦੇ ਦਿਓ ਨੀਹਾਂ ਦੇ ਥੱਲੇ। ਦੱਸਣ ਲੱਗੇ ਸਾਹਿਬਜ਼ਾਦੇ ਕਿਵੇਂ ਕਚਹਿਰੀ ਬੀਤੀ, ਅਸੀਂ ਨਾ ਚੱਲਣ ਦਿੱਤੀ ਸੂਬੇ ਦੀ ਮਣ ਨੀਤੀ। ਪਹਿਲਾਂ ਲਾਲਚ ਦਿੱਤੇ ਸਾਨੂੰ ਕਈ ਤਰ੍ਹਾਂ ਸਮਝਾਏ, ਅੱਖਾਂ ਕੱਢ ਕੇ ਤਿਊੜੀਆਂ ਪਾ ਕੇ ਸਾਨੂੰ ਬਹੁਤ ਡਰਾਏ। ਅੱਖਾਂ ਕੱਢ ਕੇ ਤਿਊੜੀਆਂ ਪਾ ਕੇ ਸਾਨੂੰ ਬਹੁਤ ਡਰਾਏ। ਦਾਦੀ ਜੀ ਅਸੀਂ ਜਰਾ ਨਾ ਡੋਲੇ, ਧੌਣ ਨਾ ਕੀਤੀ ਥੱਲੇ। ਸਾਡੇ ਸਿਰ ਤੇ ਹੱਥ ਬਾਪ ਦਾ, ਤੇਰੀ ਸਿੱਖਿਆ ਪੱਲੇ। ਰੱਖੀਆਂ ਯਾਦ ਅਸਾਂ ਨੇ ਜਿਹੜੀਆਂ ਤੁਸੀਂ ਸੁਣਾਈਆਂ ਬਾਤਾਂ, ਨਾ ਭੁੱਲਦੇ ਜੋ ਅਸਾਂ ਲੰਘਾਈਆਂ ਜਾਗ ਜਾਗ ਕੇ ਰਾਤਾਂ। ਨਾ ਭੁੱਲਦੇ ਜੋ ਅਸਾਂ ਲੰਘਾਈਆਂ ਜਾਗ ਜਾਗ ਕੇ ਰਾਤਾਂ। ਨਹੀਂ ਛੱਡਿਆ ਅਸੀਂ ਧਰਮ ਆਪਣਾ, ਪਾਪੀ ਆਖਰ ਹਾਰੇ। ਕਲਮਾਂ ਭੁੱਲੀਆਂ ਕਾਜੀ ਨੂੰ ਜਦ ਅਸੀਂ ਛੱਡੇ ਲਲਕਾਰੇ। ਸੜ ਕੇ ਭੁੱਜ ਕੇ ਖਿਝ ਕੇ ਪਾਪੀ ਬਹਿ ਗਏ ਮੂੰਹ ਲਟਕਾ ਕੇ। ਕਹਿੰਦੇ ਖਤਮ ਕਰੋ ਦੋਨਾਂ ਨੂੰ ਨੀਹਾਂ ਵਿੱਚ ਚਿਣਵਾ ਕੇ।
ਕਹਿੰਦੇ ਖਤਮ ਕਰੋ ਦੋਨਾਂ ਨੂੰ ਨੀਹਾਂ ਵਿੱਚ ਚਿਣਵਾ ਕੇ। ਆਏ ਸਿਪਾਹੀ ਲੈ ਗਏ ਬੱਚੇ, ਰਹਿ ਗਈ ਦਾਦੀ ਕੱਲੀ। ਮਮਤਾ ਖਾਤਰ ਪਿਸਦਾ ਜਾਂਦਾ ਹੈ ਦਿਲ ਮੱਲੋ ਮੱਲੀ। ਨਾ ਹੈ ਬਾਪ ਇਹਨਾਂ ਦਾ ਇੱਥੇ, ਨਾ ਹੈ ਮਾਂ ਦਾ ਪਿਆਰ। ਚੰਗਾ ਹੁੰਦਾ ਜਾਂਦੀ ਵਾਰੀ ਮਿਲ ਜਾਂਦੇ ਇੱਕ ਵਾਰ। ਚੰਗਾ ਹੋਇਆ ਜਾਂਦੀ ਵਾਰੀ ਮਿਲ ਜਾਂਦੇ ਇੱਕ ਵਾਰ। ਪਾਪ ਕਮਾਵਣ ਲੱਗੀ ਰਲ ਕੇ ਫਿਰ ਸੂਬੇ ਦੀ ਢਾਣੀ। ਪਾਪ ਕਮਾਵਣ ਲੱਗੀ ਰਲ ਕੇ ਫਿਰ ਸੂਬੇ ਦੀ ਢਾਣੀ। ਛਿੜੀ ਕਹਾਣੀ ਸਰਸਾ ਤੋਂ ਅੱਜ ਨੀਹਾਂ ਵਿੱਚ ਮੁੱਕ ਜਾਣੀ। ਹੁਕਮ ਸੁਣਾਇਆ ਸੂਬੇ ਨੇ ਨੀਹਾਂ ਵਿੱਚ ਜਿੰਦਾਂ ਗੱਡੀਆਂ। ਰੱਖ ਦਿੱਤੀ ਛਾਤੀ ਤੇ ਇੱਟਾਂ ਧੜਕਣ ਲੱਗੀਆਂ ਹੱਡੀਆਂ। ਰੱਖ ਦਿੱਤੀਆਂ ਛਾਤੀ ਤੇ ਇੱਟਾਂ ਧੜਕਣ ਲੱਗੀਆਂ ਹੱਡੀਆਂ। ਇੱਕ ਦੂਜੇ ਨੂੰ ਲਾਲਾਂ ਨੇ ਇੰਜ ਤੱਕਿਆ ਜਾਂਦੀ ਵਾਰੀ। ਆ ਵੀਰਾ ਆ ਵੀਰਾ ਹੁਣ ਇਸ ਦੁਨੀਆ ਤੋਂ ਚੱਲੀਏ ਮਾਰ ਉਡਾਰੀ। ਫਿਰ ਦੋਨੋਂ ਖਾਮੋਸ਼ ਹੋ ਗਏ, ਨਬਜ਼ਾਂ ਹੋਈਆਂ ਮੱਠੀਆਂ। ਮਾਂ ਗੁਜਰੀ ਦੀਆਂ ਨਰਮ ਆਂਦਰਾਂ ਅੰਦਰ ਹੋਈਆਂ ਇਕੱਠੀਆਂ। ਮਾਂ ਗੁਜਰੀ ਦੀਆਂ ਨਮ ਨਰਮ ਆਂਦਰਾਂ ਅੰਦਰ ਹੋਈਆਂ ਇਕੱਠੀਆਂ। ਨਿਕਲ ਗਈਆਂ ਜਦ ਰੂਹਾਂ ਤਨ ਚੋਂ ਹੰਸ ਉਡਾਰੀ ਲਾ ਕੇ। ਨਿਕਲ ਗਈਆਂ ਜਦ ਰੂਹਾਂ ਤਨ ਚੋਂ ਹੰਸ ਉਡਾਰੀ ਲਾ ਗਏ। ਸੂਰਜ ਕਿਰਨ ਮਿਲੇ ਇੰਜ ਦੋਨੋਂ ਜੋਤੀ ਜੋਤ ਸਮਾ ਗਏ। ਹੋ ਗਏ ਜਦੋਂ ਸ਼ਹੀਦ ਪੋਤਰੇ, ਰਹਿ ਗਈ ਦਾਦੀ ਪਿੱਛੇ। ਦਾਦੀ ਨੇ ਵੀ ਮਾਰ ਚੌਂਕੜਾ ਲਾ ਲਈ ਇੰਜ ਸਮਾਧੀ। ਦਾਦੀ ਨੇ ਵੀ ਮਾਰ ਚੌਂਕੜਾ ਲਾ ਲਈ ਇੰਜ ਸਮਾਧੀ। ਐਸਾ ਜਾਪ ਸ਼ਬਦ ਦਾ ਛੋਹਿਆ, ਐਸੀ ਸੁਰਤ ਚੜ੍ਹਾਈ। ਛੱਡ ਦਿੱਤਾ ਤਨ ਬੁਰਜ ਠੰਡੇ ਵਿੱਚ ਆਪ ਨਾ ਮੁੜ ਕੇ ਆਈ। ਛੱਡ ਦਿੱਤਾ ਤਨ ਬੁਰਜ ਠੰਡੇ ਵਿੱਚ ਆਪ ਨਾ ਮੁੜ ਕੇ ਆਈ। ਛੱਡ ਦਿੱਤਾ ਤਨ ਬੁਰਜ ਠੰਡੇ ਵਿੱਚ ਆਪ ਨਾ ਮੁੜ ਕੇ ਆਈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇਹ ਕਵਿਤਾ ਕਿਸ ਤਰ੍ਹਾਂ ਦੀ ਲੱਗੀ? ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਜੇਕਰ ਤੁਸੀਂ ਅੰਮ੍ਰਿਤ ਬਾਣੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਅੰਮ੍ਰਿਤ ਬਾਣੀ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਕਿ ਆਉਣ ਵਾਲੀ ਹਰੇਕ ਧਾਰਮਿਕ ਵੀਡੀਓ, ਕਵਿਤਾ ਅਤੇ ਸਾਖੀ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।